ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਇੱਕ ਵਾਰੀ ਤੁਹਾਡਾ ਆਪਣੇ ਬਲੌਗ ਦੇ ਵਿੱਚ ਸਵਾਗਤ ਆ। Welcome to my YouTube channel Sandeep Chahal chahal family channel ਦੇ ਉੱਤੇ। ਇਹ ਸਾ ਤੁਹਾਡਾ ਸਾਰਿਆਂ ਦਾ ਹੀ ਚੈਨਲ ਆਪਣੇ, ਠੀਕ ਹੈ? ਜਿਹੜੇ ਜਿਹੜੇ ਸਬਸਕ੍ਰਾਈਬਰ ਹੈਗੇ ਨੇ ਆਪਣੇ, ਸਾਰਿਆਂ ਦਾ ਚੈਨਲ ਹੈ, ਜਿਹੜੇ ਸਾਨੂੰ ਸਪੋਰਟ ਕਰਦੇ ਨੇ। ਅੱਜ ਦਾ ਬਲੌਗ ਆਪਾਂ ਸਟਾਰਟ ਕਰਦੇ ਹਾਂ। ਤੇ ਅੱਜ ਮੌਸਮ ਵਧੀਆ, ਅੱਜ ਕਣੀਆਂ ਪਈ ਜਾਂਦੀਆਂ। ਰਾਤ ਦਾ ਮੀਂਹ ਪੈਣ ਲੱਗਿਆ, ਬਹੁਤ ਜ਼ਿਆਦਾ ਮੀਂਹ ਪਿਆ ਰਾਤ ਤਾਂ ਬਹੁਤ ਸੀਗਾ ਮੀਂਹ, ਤੇ ਹੁਣ ਤਾਂ ਘਟ ਗਿਆ, ਹੁਣ ਕਣੀਆਂ ਜਿਹੀਆਂ ਪੈ ਰਹੀਆਂ ਨੇ ਕੱਲੀਆਂ। ਦਿਖਾਉਣੇ ਇੱਥੇ ਬੂਟਿਆਂ 'ਚ ਵੀ ਪਾਣੀ ਖੜ ਗਿਆ ਸਾਰਾ ਮੀਂਹ ਵਾਲਾ। ਤੇ ਸਾਰਾ ਮੀਂਹ ਰਾਤ ਤੇਜ਼ ਸੀਗਾ, ਪਰ ਹੁਣ ਤਾਂ ਕਣੀਆਂ ਨੇ ਬਹੁਤ ਘੱਟ ਆ। ਰਾਤ ਬਹੁਤ ਜ਼ਿਆਦਾ ਤੇਜ਼ ਸੀਗਾ। ਤੇ ਆਪਣੇ ਧੋਤੇ ਹੋਏ ਕੱਪੜੇ ਬੈੱਡ ਤੇ ਪਏ ਨੇ, ਆਪਾਂ ਮਾਰਦੇ ਹਾਂ ਤੈਅ ਇਹਨਾਂ ਨੂੰ। ਫਿਰ ਪਾਥੀਆਂ ਢੱਕਤੀਆਂ ਸੀ ਰਾਤ, ਇੱਥੇ ਮੈਂਸ ਬੰਨੀ ਹੋਈ ਸੀ, ਫਿਰ ਅੰਦਰ ਬੰਨੀ ਖੋਲ ਕੇ ਪਾਪੇ ਨੇ ਮੀਂਹ ਕਰਕੇ। ਗਾਰਾ ਬਾਹਲਾ ਹੋ ਜਾਂਦਾ ਏ ਜਦੋਂ ਮੀਂਹ ਆਉਂਦਾ, ਬਸ ਸਿਰਫ ਇੰਨਾ ਕੁ ਔਖਾ ਸਾਨੂੰ। ਜਦੋਂ ਮੀਂਹ ਆਉਂਦਾ ਇੱਥੇ ਸਾਰੇ ਗਾਰਾ ਚਿੱਕੜ ਬਹੁਤ ਜ਼ਿਆਦਾ ਹੋ ਜਾਂਦਾ, ਤੇ ਬਾਹਰ ਇੱਕ ਜੇ ਜ਼ਿਆਦਾ ਮੀਂਹ ਪੈ ਜੇ ਬਾਹਰ ਪਾਣੀ ਉੱਥੇ ਦਰਵਾਜ਼ੇ 'ਚ ਅੰਦਰ ਆ ਜਾਂਦਾ, ਇਹੀ ਬਹੁਤ ਔਖਾ ਗਾ। ਤੇ ਰਵਨੀਤ ਕਈ ਦਿਨ ਹੋ ਗਏ ਜਿੱਦ ਕਰੀ ਜਾਂਦੀ ਸੀ, ਕਹਿੰਦੀ ਮੱਠੀਆਂ ਖਾਣੀਆਂ, ਮੱਠੀਆਂ ਖਾਣੀਆਂ। ਅੱਜ ਮੌਸਮ ਠੀਕ ਆ, ਤੇ ਫਿਰ ਮੈਂ ਕਿਹਾ ਚੱਲ ਅੱਜ ਜਦੋਂ ਸਕੂਲ 'ਚੋਂ ਆਊਗੀ ਆ ਕੇ ਖਾ ਲੂਗੀ। ਆਪਾਂ ਨੇ ਆਟਾ ਗੁੰਨ ਕੇ ਰੱਖ ਲਿਆ ਮੱਠੀਆਂ ਵਾਲਾ, ਤੇ ਤਿਆਰ ਆ ਸਮਾਨ ਸਾਰਾ ਤਿਆਰ ਕਰਿਆ ਪਿਆ, ਧੋ ਧੂ ਕੇ ਰੱਖ ਲਈ ਆਪਾਂ ਨੇ। ਤੇਲ ਹੁਣ ਮੰਗਾਇਆ, ਇਹ ਤੇਲ ਅਸੀਂ ਬਾਜ਼ਾਰ ਵਾਲਾ ਨਹੀਂ ਮਤਲਬ ਉਹ ਮੰਗਵਾਉਂਦੇ, ਉਹ ਮੰਗਵਾਇਆ ਜਿਹੜਾ ਚੱਕੀ ਤੇ ਘਾਣੀ ਵਾਲਾ ਹੁੰਦਾ ਘਰ ਦਾ ਤੇਲ, ਉਹ ਮੰਗਵਾਇਆ ਤੇ ਉਹ 'ਚ ਬਣਾਵਾਂਗੇ। ਤੇ ਮੈਂ ਹਜੇ ਕੰਮ ਕੁੰਮ ਸਾਰਾ ਕਰ ਲਿਆ, ਝਾੜੂ ਪੋਚਾ ਸਭ ਕੁਛ ਕਰਤਾ। ਕੱਪੜੇ ਆਪਣੇ ਕੱਲ੍ਹ ਰਾਤ ਧੋਤੇ ਸੀ, ਹੁਣ ਤੈਅ ਮਾਰਨ ਵਾਲੇ ਰਹਿੰਦੇ ਆ, ਤੈਅ ਮਾਰਦੇ ਆ। ਤੇ ਸ਼ਾਮ ਨੂੰ ਫੇਰ ਧੋਣੇ ਆ ਕੱਪੜੇ, ਮੈਂ ਸ਼ਾਮ ਨੂੰ ਧੋਣੇ ਆ, ਸਵੇਰੇ ਧੋਂਦੀ ਨਹੀਂ ਹੈਗੀ, ਕਿਉਂਕਿ ਆ ਕੇ ਉਹ ਡਰੈਸਾਂ ਡਰੂਸਾਂ ਤਾਰਦੇ ਨੇ, ਰਵਨੀਤ ਦੀ ਹੋ ਜਾਂਦੀ, ਇਹਨਾਂ ਦੀ ਹੋ ਜਾਂਦੀ ਆ। ਲਓ ਜੀ, ਆਪਾਂ ਲਾਉਣ ਲੱਗੇ ਕੱਪੜੇ ਤੈਅ।
ਕੱਪੜੇ ਤੈਅ ਲਾ ਦਿੰਦੇ ਆ। ਇੰਨੇ ਟਾਈਮ ਆਟਾ ਜਦੋਂ ਗੁੰਨ ਕੇ ਰੱਖਿਆ ਥੋੜਾ ਜਿਹਾ ਟਿਕ ਜੇ ਜਾਊਗਾ। ਤੇ ਗੁੜ ਆਪਾਂ ਨੇ ਪਹਿਲਾਂ ਹੀ ਭਿਉਂਤਾ ਸੀ ਸਵੇਰੇ, ਜਦੋਂ ਰਵਨੀਤ ਨੂੰ ਤਿਆਰ ਕਰਿਆ ਸੀ ਸਕੂਲ ਵਾਸਤੇ, ਉਦੋਂ ਭਿਉਂ ਕੇ ਰੱਖਤਾ ਸੀਗਾ ਗੁੜ ਪਹਿਲਾਂ ਹੀ। ਤੇ ਹੁਣ ਮੈਂ ਆਟਾ ਗੁੰਨ ਕੇ ਰੱਖਤਾ, ਸਾਰੇ ਕੰਮ ਕਰ ਲਏ। ਉਹਦੇ ਬਾਅਦ ਚ ਉਹਨੂੰ ਥੋੜਾ ਜਿਹਾ ਟਾਈਮ ਉਹਨੂੰ ਰੈਸਟ ਜੀ ਮਿਲ ਜੂਗੀ ਆਟੇ ਨੂੰ, ਫਿਰ ਬਣਾਵਾਂਗੇ। ਇੰਨੇ ਮੈਂ ਚਲੋ ਕੱਪੜੇ ਤੈਅ ਲਗਾ ਦਿੰਦੇ ਆ। ਤੈਅ ਲਗਾਉਣ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ ਮੱਠੀਆਂ। ਵੇਲ ਵੇਲ ਕੇ ਕੱਟ ਕੇ ਰੱਖ ਲਾਂਗੇ, ਫਿਰ ਬਣਾਵਾਂਗੇ। ਰਵਨੀਤ ਚਲਾ ਗਿਆ ਸਕੂਲ, ਕੱਲ ਗਈ ਨਹੀਂ ਹੈਗੀ ਰਵਨੀਤ। ਕਹਿੰਦੀ ਮੰਮਾ ਮੈਂ ਜਾਣਾ ਨਹੀਂ ਹੈਗਾ, ਕਿਉਂਕਿ ਕੱਲ ਨਾ ਕੱਲ ਪਰਸੋਂ ਸਾਰੀ ਰਾਤ ਲਾਈਟ ਹੈ ਨਹੀਂ ਸੀਗੀ ਜਮਾ ਵੀ, ਸਾਰੀ ਰਾਤ ਉਹ ਸੁੱਤੀ ਨਹੀਂ ਹੈਗੀ, ਨਾ ਦਿਨੇ ਸੀਗੀ। ਤੇ ਉਹ ਨਾ ਫਿਰ ਸਵੇਰੇ ਨੀਂਦ ਆਉਣ ਲੱਗ ਗਈ, ਕਹਿੰਦੀ ਮੈਂ ਸੌਣਾ ਹੈ। ਤੇ ਫਿਰ ਸਾਨੂੰ ਬੱਚੇ ਤੇ ਤਰਸ ਜਿਹਾ ਆ ਜਾਂਦਾ ਵੀ ਸਕੂਲ 'ਚ ਸੌਂ ਹੀ ਜਾਊਗੀ ਹਨਾ, ਸੁੱਤੀ ਨਹੀਂ ਹੈਗੀ ਜਦੋਂ ਸਾਰੀ ਰਾਤ, ਫਿਰ ਕੱਲ ਭੇਜੀ ਨਹੀਂ ਹੈਗੀ ਸਕੂਲ, ਅੱਜ ਗਈ। ਵੈਸੇ ਉਹ ਆਪ ਤੋਂ ਹੀ ਬਹੁਤ ਘੱਟ ਛੁੱਟੀ ਮਾਰਦੀ ਹੈ। ਜੇ ਉਹਨੂੰ ਕਹਿ ਵੀ ਦਈਏ ਵੀ ਰਵਨੀਤ ਤੂੰ ਨਾ ਜਾ, ਕਹੂਗੀ ਨਹੀਂ ਮੈਂ ਸਕੂਲ ਜਾਣਾ ਹੈ। ਸਕੂਲ ਜਾ ਕੇ ਹਟੂਗੀ। ਤੇ ਆਪਣੀ ਵੀਡੀਓ ਜਿਹੜੇ ਜਿਹੜੇ ਬਲੌਗ ਦੇਖਦੇ ਨੇ ਅੱਗੇ ਸ਼ੇਅਰ ਕਰ ਦਿਆ ਕਰੋ, ਦੇਖਦੇ ਦੇਖਦੇ ਗਾਹਾਂ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ। ਜਿੰਨੇ ਵੀ ਵਿਊਅਰਸ ਹੁੰਦੇ, ਜਿੰਨੇ ਵੀ ਬਲੌਗ ਦੇਖਦੇ, ਪਲੀਜ਼ ਇੱਕ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਜ਼ਰੂਰ। ਤੇ ਦੇਖ ਤਾਂ ਲੈਂਦੇ ਹਾਂ ਆਪਾਂ ਵੀਡੀਓ, ਦੇਖ ਕੇ ਬਾਅਦ ਚ ਹੀ ਛੱਡ ਦਿੰਦੇ ਹਾਂ, ਪਰ ਲਾਈਕ ਨਹੀਂ ਕਰਦੇ। ਪਲੀਜ਼ ਲਾਈਕ ਵੀ ਕਰ ਦਿਆ ਕਰੋ, ਇੱਕ ਇੱਕ ਕਮੈਂਟ ਵੀ ਕਰ ਦਿਆ ਕਰੋ, ਤਾਂ ਕਿ ਪਤਾ ਲੱਗ ਜਾਂਦਾ ਵੀ ਹਾਂ ਕੌਣ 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 ਦੇਖ ਰਿਹਾ ਬਲੌਗ। ਤੇ ਐਵੇਂ ਸਿਰਫ ਵਿਊ ਦਾ ਪਤਾ ਲੱਗਦਾ ਗਾ ਵੀ ਹਾਂ ਇੰਨੇ ਵਿਊ ਆਏ, ਇੰਨੇ ਜਾਣੇ ਨੇ ਦੇਖ ਲਿਆ, ਲੇਕਿਨ ਇਹ ਨਹੀਂ ਪਤਾ ਲੱਗਦਾ ਵੀ ਦੇਖਿਆ ਕਿਹਨੇ ਕਿਹਨੇ ਹੈ। ਜੇ ਅਗਰ ਇੱਕ ਇੱਕ ਕਮੈਂਟ ਤੁਸੀਂ ਕਰੋਗੇ ਨਾ ਤਾਂ ਤੁਹਾਨੂੰ ਹੌਸਲਾ ਵੀ ਮਿਲੂਗਾ ਇਸ ਚੀਜ਼ ਦਾ ਤੇ ਪਤਾ ਵੀ ਲੱਗਿਆ ਕਰੂਗਾ ਵੀ ਹਾਂ ਕੌਣ ਦੇਖ ਰਿਹਾ ਵਲੌਗ ਤੇ ਕੌਣ ਨਹੀਂ। ਤੇ ਮੈਂ ਨਹਾਤੀ ਨਹੀਂ ਹੈਗੀ ਹਜੇ, ਪਹਿਲਾਂ ਮੈਂ ਨਹਾਉਣ ਲੱਗ ਗਈ ਸੀ, ਫਿਰ ਮੈਂ ਕਿਹਾ ਚਲੋ ਆਪਣਾ ਮੱਠੀਆਂ ਬਣਾ ਕੇ ਫੇਰ ਹੀ ਨਹਾਉਂਗੀ, ਕਿਉਂਕਿ ਫਿਰ ਗਰਮੀ ਜਿਹੀ ਆ ਜਾਂਦੀ ਹੈ, ਪਸੀਨਾ, ਫਿਰ ਦੁਬਾਰੇ ਬੈਠਾ ਨਹੀਂ ਆਉਂਦਾ ਹੈਗਾ। ਤੇ ਮੈਂ ਕਿਹਾ ਚਲੋ ਬਣਾ ਕੇ ਨਹਾ ਲਾਂਗੇ। ਪਹਿਲਾਂ ਮੈਂ ਸੋਚਿਆ ਸੀ ਨਹਾ ਕੇ ਬਣਾਉਂਗੀ, ਫਿਰ ਮੈਂ ਕਿਹਾ ਦੁਬਾਰੇ ਫੇਰ ਗਰਮੀ ਆ ਗਈ। ਚਾਹੇ ਮੌਸਮ ਜਿੰਨਾ ਹੀ ਠੀਕ ਹੈ, ਚਾਹੇ ਮੀਂਹ ਪੈ ਰਿਹਾ, ਪਰ ਫਿਰ ਵੀ ਪਸੀਨਾ ਤਾਂ ਆਉਂਦਾ ਹੀ ਆ ਨਾ ਅੰਦਰ, ਰਸੋਈ 'ਚ ਤਾਂ ਖਾਸ ਕਰਕੇ ਆਉਂਦਾ।
ਹਾਂਜੀ, ਆਪਾਂ ਸਭ ਕੁਝ ਤਿਆਰ ਕਰੀ ਬੈਠੇ ਹਾਂ। ਹੁਣ ਆਪਾਂ ਮੱਠੀਆਂ ਵੇਲ ਕੇ, ਆਹ ਵੇਲ ਕੇ ਦੋ ਚ ਕੱਟ ਕੇ ਰੱਖ ਲੈਂਦੇ ਆ। ਆਪਾਂ ਇਹਦੇ ਵਿੱਚ ਹੀ ਪਾ ਲੈਂਦੇ ਕੱਢ ਕੇ। ਪਹਿਲਾਂ ਵੀ ਇਹਦੇ ਵਿੱਚ ਮੱਠੀਆਂ ਹੀ ਪਾਈਆਂ ਹੋਈਆਂ ਸੀ, ਬਿਸਕੁਟ ਆਹ ਕਾਗਜ਼ ਰੱਖ ਲੈਣੇ ਸੀ ਇਹਦੇ ਵਿੱਚ।
ਇਹਦੇ ਵਿੱਚ ਹੀ ਪਾਈ ਚੱਲਾਂਗੇ। ਨਹੀਂ, ਆਪਾਂ ਇਹਨੂੰ ਇੱਥੇ ਰੱਖ ਲੈਂਦੇ ਹਾਂ। ਪਹਿਲਾਂ ਆਪਾਂ ਤੇਲ ਬਾਅਦ ਚ ਪਾ ਕੇ ਗਰਮ ਕਰਾਂਗੇ, ਪਹਿਲਾਂ ਆਪਾਂ ਵੇਲ ਵੇਲ ਰੱਖਦੇ ਹਾਂ। ਕਰਦ ਤੇ ਡੈਡੀ, ਜਦੋਂ ਡੈਡੀ ਨੂੰ ਪਤਾ ਲੱਗ ਗਿਆ ਵੀ ਮੱਠੀਆਂ ਬਣਾਊਗੀ, ਰਵਨੀਤ ਵਾਸਤੇ ਬਣਾਉਂਦੇ ਆ, ਤੇ ਡੈਡੀ ਨਾ ਉੱਥੋਂ ਲਿਆ ਕੇ ਪੱਖੀ ਲਾ ਦੇ ਇੱਥੇ, ਕਹਿੰਦੇ ਇਹਨੂੰ ਇੱਥੇ ਲਾ ਕੇ ਰੱਖੋ, ਗਰਮੀ ਜ਼ਿਆਦੇ ਆ ਤੇ ਜਦੋਂ ਰੋਟੀ ਰੋਟੀ ਬਣਾਉਣੀ ਹੁੰਦੇ ਹੋ ਇਹ ਚਲਾ ਲਿਆ ਕਰੋ ਵੀ ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ। ਤੇਲ ਆਪਣਾ ਇਹਦੇ ਵਿੱਚ ਵੀ ਪਿਆ ਸੀ ਪਹਿਲਾਂ ਵਾਲਾ ਘਰ ਦਾ ਤੇਲ, ਇਹ ਵੀ ਕਾਣੀ ਕਢਾਈ ਹੋਈ ਸੀ, ਇਹ ਅੱਧ ਰੱਖਿਆ ਹੋਇਆ ਸੀ। ਪੱਖੀ ਆਪਾਂ ਨੇ ਪੱਖੀ ਵੀ ਚਲਾ ਲਈ, ਵਧੀਆ ਹਵਾ ਆਉਂਦੀ ਹੈ। ਵੈਸੇ ਚਾਰਜ ਵੀ ਹੁੰਦੀ ਹੈ ਪੱਖੀ, ਜਦੋਂ ਲਾਈਟ ਵਗ ਜੇ ਤੇ ਚਾਰਜਿੰਗ ਤੇ ਵੀ ਲੱਗ ਸਕਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ। ਆਪਾਂ ਥੋੜੀਆਂ ਹੀ ਬਣਾਉਣੀਆਂ ਨੇ, ਜ਼ਿਆਦਾ ਤਾਂ ਵੈਸੇ ਬਣਾਉਣੀਆਂ ਨਹੀਂ ਆਪਾਂ, ਜਿਹੜੀਆਂ ਸਾਰੇ ਘਰ ਘਰ ਦੇ ਬਸ ਖਾ ਲਾਂਗੇ। ਕੁਛ ਰਵਨੀਤ ਖਾ ਲੂਗੀ, ਚਲੋ ਦੋ ਤਿੰਨ ਦਿਨ। ਰਵਨੀਤ ਤਾਂ ਕਈ ਦਿਨ ਹੋ ਗਏ, ਪਹਿਲਾਂ ਜਿਹੜੀਆਂ ਮੱਠੀਆਂ ਪਹਿਲਾਂ ਬਣਾਈਆਂ ਸੀ ਉਹ ਖਤਮ ਹੋ ਗਈਆਂ, ਹੁਣ ਉਹ ਰੋਜ਼ ਕਹਿੰਦੀ ਆ ਮੰਮਾ ਮੱਠੀਆਂ ਖਾਣੀਆਂ, ਮੰਮਾ ਮੱਠੀਆਂ ਖਾਣੀਆਂ। ਤੇ ਗਰਮੀ ਜ਼ਿਆਦਾ ਸੀ, ਗਰਮੀ ਕਰਕੇ ਆਪਾਂ ਨੇ ਫਿਰ ਬਣਾਈਆਂ ਨਹੀਂ, ਬਣੀਆਂ ਨਹੀਂ ਹੈਗੀਆਂ ਗਰਮੀ 'ਚ। ਹੁਣ ਅੱਜ ਮੌਸਮ ਠੀਕ ਸੀ, ਮੈਂ ਕਿਹਾ ਚਲੋ ਅੱਜ ਸਕੂਲ ਆਉਣ ਤੋਂ ਪਹਿਲਾਂ ਪਹਿਲਾਂ ਉਹਦੀ ਬਣਾ ਹੀ ਲੈਂਦੇ ਹਾਂ ਫਿਰ ਆ। ਲਓ ਜੀ, ਆਪਾਂ ਵੇਲ ਲਈਆਂ ਮੱਠੀਆਂ ਸਾਰੀਆਂ ਤੇ ਕੁਛ ਕੁ ਆਪਾਂ ਗੋਲ ਬਣਾਈਆਂ, ਦੇਖੋ ਗਲਾਸ ਨਾਲ ਕੱਟ ਕੇ ਗੋਲ ਬਣਾ ਲਈਆਂ। ਦੇਖੋ ਵੈਸੇ ਵਿਚਾਲੇ ਫੁੱਲ ਜਾਂਦੀ ਸੋਹਣਾ ਬਣਿਆ। ਲਓ ਜੀ, ਆਪਾਂ ਹੁਣ ਮੱਠੀਆਂ ਕੱਢ ਲਈਆਂ, ਵੇਲ ਲਈਆਂ ਸਾਰੀਆਂ। ਹੁਣ ਪਾ ਕੇ ਤੇਲ ਪਾ ਲਿਆ ਸੀ, ਦੇਖਦੇ ਗਰਮ ਹੋ ਗਏ, ਇੱਕ ਪਾ ਕੇ ਦੇਖਦੇ ਪਹਿਲਾਂ।
ਤੇਲ ਹੋ ਗਿਆ ਗਰਮ, ਹੁਣ ਆਪਾਂ ਹੌਲੀ ਹੌਲੀ, ਇੱਕ ਜਿਹੜਾ ਤਾਜ਼ਾ ਤੇਲ ਹੋਵੇ ਨਾ ਘਾਣੀ ਵਾਲਾ, ਜਦੋਂ ਵੀ ਮਤਲਬ ਤਾਜ਼ਾ ਕਢਾਇਆ ਹੋਵੇ, ਉਹ ਤੇਲ ਤੇ ਝੱਗ ਬਹੁਤ ਬਣਦੀ ਹੁੰਦੀ ਆ। ਮੈਂ ਕਾਫੀ ਵਾਰੀ ਨੋਟ ਕਰਿਆ। ਜਿਹੜਾ ਆਪਾਂ ਊਂ ਬਾਜ਼ਾਰ ਚੋਂ ਲੈ ਕੇ ਆਉਂਦੇ ਆ, ਉਹਦੀ ਨੀ ਝੱਗ ਬਣਦੀ, ਜਿਹੜਾ ਘਾਣੀ ਵਾਲਾ ਤੇਲ ਹੁੰਦਾ ਇਹਦੀ ਝੱਗ ਪਤਾ ਨੀ ਕਿਉਂ ਬਣਦੀ ਆ। ਜਿੰਨਾ ਮਰਜ਼ੀ ਇਹਨੂੰ ਗਰਮ ਕਰ ਲਓ, ਚਾਹੇ ਠੰਡਾ ਕਰਕੇ ਉਦੋਂ ਬਾਅਦ ਚ ਕੋਈ ਚੀਜ਼ ਪਾ ਲਓ, ਪਰ ਇਹਦੇ ਵਿੱਚ ਝੱਗ ਜੀ ਬਣਦੀ ਹੁੰਦੀ ਜਿਹੜਾ ਪਰ ਤਾਜ਼ਾ ਤੇਲ ਹੋਵੇ, ਜਿਹੜਾ ਕਾਫੀ ਟਾਈਮ ਦੀ ਕਢਾਈ ਹੋਵੇ ਘਾਣੀ, ਉਹਦੀ ਨੀ ਬਣਦੀ। ਦੇਖੋ ਮਿੱਤਰੋ ਕਿੱਦਾਂ ਬਣ ਰਹੀਆਂ। ਤੇ ਖਾ ਕੇ ਪਤਾ ਲੱਗੂਗਾ ਜਦੋਂ ਕੋਈ ਖਾ ਕੇ ਦੱਸੂਗਾ ਵੀ ਕਿਵੇਂ ਬਣੀ ਆ ਹਨਾ, ਟੇਸਟ ਕਰਕੇ। ਤੇ ਮੈਨੂੰ ਲੱਗਦਾ ਡੈਡੀ ਖੇਤ ਵਗ ਗਏ, ਨਹੀਂ ਤਾਂ ਪਹਿਲਾਂ ਡੈਡੀ ਨੂੰ ਦਿਖਾਉਂਦੇ ਵੀ ਕਿਵੇਂ ਬਣੀਆਂ ਨੇ। ਨਾਲ ਖੇਤ ਚਲੇ ਗਏ ਨੇ। ਅੱਜ ਲਾਉਂਦੇ ਨੇ ਜੀਰੀ, ਥੋੜੀ ਜਿਹੀ ਰਹਿ ਗਈ ਸੀ, ਅੱਧਾ ਕੁ। ਲਓ ਜੀ ਦੇਖੋ ਆਪਣੀਆਂ ਮੱਠੀਆਂ, ਇਹ ਪਹਿਲਾ ਪੂਰਾ, ਥੋੜ੍ਹੀਆਂ ਜਿਹੀਆਂ ਹੋਰ ਰਾੜ ਲੈਂਦੇ ਹਾਂ ਕਿਉਂਕਿ ਕੱਚੀਆਂ ਜਿਹੀਆਂ ਵੀ ਸਵਾਦ ਲੱਗਦੀਆਂ, ਜ਼ਿਆਦਾ ਰੜੀਆਂ ਹੀ ਸਵਾਦ ਲੱਗਦੀਆਂ ਵੈਸੇ ਮੱਠੀਆਂ। ਕਿਆ ਬਾਤ ਹੈ, ਖੁਸ਼ਬੂ ਕਿੰਨੀ ਸੋਹਣੀ ਆ ਰਹੀ ਹੈ। ਤੇ ਮੌਸਮ ਵੀ ਮੀਂਹ ਵਾਲਾ ਹੋਵੇ, ਮੱਠੀਆਂ ਬਣਾਉਂਦੇ ਹੋਈਏ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਮੱਠੀਆਂ ਦੀ। ਇੱਧਰ ਨਾਲ ਨਾਲ ਆਪਾਂ ਹਵਾ ਲਈ ਜਾਂਦੇ ਹਾਂ। ਤੇ ਉਹ ਮੰਮੀ ਨੂੰ ਸੀ ਤੇ ਨਾ ਕਰ ਲਿਆ, ਪਾਪਾ ਖੇਤ ਵਗ ਗਿਆ। ਮੰਮੀ ਨੇ ਖਵਾ ਕੇ ਦੇਖਾਂਗੇ ਵੀ ਕਿੱਦਾਂ ਬਣੀਆਂ। ਲੋ ਜੀ ਆਪਾਂ ਨੇ ਹੋਰ ਪਾ ਦਿੱਤੀਆਂ ਵਿੱਚ ਮੱਠੀਆਂ। ਆਹ ਸੀ ਆਪਣੀਆਂ ਕੱਢੀਆਂ ਸੀ, ਆਪਾਂ ਮੰਮੀ ਨੂੰ ਦੇ ਕੇ ਆਉਂਦੇ ਹਾਂ। ਮੰਮੀ ਨੂੰ ਕਹਿੰਦੇ ਵੀ ਖਾ ਕੇ ਦੱਸੋ ਕਿਵੇਂ ਬਣੀ ਆ। ਮੰਮੀ ਦੇਖੀ ਮਾੜਾ ਜਿਹਾ ਖਾ ਕੇ।
ਉਹਦੇ ਪੂੜੇ ਬਣਾਈ ਜਾਂਦੇ ਨੇ ਬਾਬੀ ਹੁਣ ਕਦੇ ਪਾਪਾ ਦਾ ਵਗ ਗਿਆ, ਆਪਾਂ ਲੈ ਗਏ ਮੰਦਰ ਚ ਸ਼ਿਵ ਜੀ ਵਿੱਚ। ਅਜੇ ਨਾ ਕਿਉਂ ਹੈ ਮੈਂ ਕਰਾ ਕੇ ਨਹੀਂ ਮਿੱਠਾ ਘੱਟਾ।
ਪਤਾ ਨਹੀਂ, ਖਾ ਕੇ ਦੇਖੀ।
ਘੱਟ ਥੋੜਾ ਜਿਹਾ ਘੱਟ ਪਾਇਆ।
ਨਹੀਂ।
ਕਿੰਨਾ ਕੁ ਘੱਟ ਆ? ਬਾਹਲਾ ਤਾਂ ਨਹੀਂ? ਥੋੜਾ ਜਿਹਾ ਤਾਂ ਊਂ ਘੱਟ ਪਾਇਆ ਮੈਂ ਚਾਹ ਕਰਕੇ, ਫਿਰ ਚਾਹ ਨਾਲ ਬਾਹਲਾ ਮਿੱਠਾ ਹੋ ਜਾਂਦਾ। ਸ਼ੰਮੀ ਕਹਿੰਦਾ ਘੱਟ ਹੀ ਪਾਈ।
ਮੱਠੀਆਂ ਤੇ ਵੱਧ ਹੀ ਚੱਲਦਾ।
ਸਵਾਦ ਹੈ।
ਸਵਾਦ ਨਹੀਂ, ਵਧੀਆ।
ਲੋ ਜੀ, ਮੰਮੀ ਖਾਂਦੀ ਹੈ ਮਿੱਠਾ ਬਾਹਲੇ ਜ਼ਿਆਦੇ, ਮੰਮੀ ਕਹਿੰਦੀ ਮਿੱਠਾ ਘੱਟ ਹੈ, ਥੋੜਾ ਜਿਹਾ ਜ਼ਿਆਦੇ ਬਾਹਲਾ ਖਾਂਦੇ ਆ ਮੰਮੀ ਤੇ ਡੈਡੀ। ਚਾਹ 'ਚ ਵੀ ਬਹੁਤ ਜ਼ਿਆਦਾ ਮਿੱਠਾ ਪੀਂਦੇ ਆ, ਮੱਠੀਆਂ 'ਚ ਵੀ ਕਹਿੰਦੇ ਘੱਟ ਆ। ਹੁਣ ਸੀ ਮੈਂ ਕੁਛ ਜਾਣ ਕੇ ਘੱਟ ਪਾਇਆ ਸੀ ਮੈਂ ਤਾਂ, ਕਿਉਂ ਚਾਹ ਨਾਲ ਖਾਂਦੇ ਆ, ਫਿਰ ਚਾਹ 'ਚ ਮਿੱਠਾ ਹੋ ਜਾਂਦਾ, ਮੱਠੀਆਂ ਹੀ ਮਿੱਠੀਆਂ ਹੋ ਜਾਂਦੀਆਂ ਨੇ। ਊਂ ਮਿੱਠਾ ਘੱਟ ਖਾਣਾ ਚਾਹੀਦਾ। ਕੁਛ ਆਪਾਂ ਅੱਜ ਕੱਲ੍ਹ ਡਾਈਟ ਤੇ ਆ ਤੇ ਮਿੱਠਾ ਬੰਦ ਕਰਨਾ ਪੈਣਾ ਹੈ ਆਪਾਂ ਨੂੰ ਵੀ, ਤੇ ਤਾਂ ਮੇਰਾ ਡਾਕਟਰ ਨੇ ਵੀ ਬੰਦ ਕਰਿਆ ਮਿੱਠਾ, ਪਰ ਮੈਥੋਂ ਚਾਹ ਬੰਦ ਨਹੀਂ ਹੁੰਦੀ, ਚਾਹ ਫੇਰ ਪੀਤੀ ਜਾਂਦੀ ਆ। ਪਰ ਸਹੀ ਗੱਲ ਦੱਸਾਂ, ਜਿਹੜੀ ਚੀਜ਼ ਆਪਣੇ ਮਾਂ ਪਿਓ ਬਣਾ ਦੇਣਗੇ ਨਾ, ਉਹ ਚੀਜ਼ ਆਪਾਂ ਕਦੇ ਨਹੀਂ ਬਣਾ ਸਕਦੇ। ਜਿਹੜੀ ਚੀਜ਼, ਜਿਹੜਾ ਸਵਾਦ ਆਪਣੇ ਮਾਂ ਪਿਓ ਦੇ ਹੱਥਾਂ 'ਚ ਆਉਂਦਾ ਨਾ ਬਣਾਈ ਹੋਈ ਚੀਜ਼ ਦਾ, ਉਹ ਸਵਾਦ ਨਹੀਂ ਆਊਗਾ, ਜਿੰਨੀ ਮਰਜ਼ੀ ਟੇਸਟੀ ਹੋਣ, ਜਿੰਨਾ ਮਰਜ਼ੀ ਸਵਾਦ ਹੋਵੇ। ਹੁਣ ਇਹ ਮੱਠੀਆਂ ਸਵਾਦ ਹੋਣ, ਜਿੰਨੀਆਂ ਮਰਜ਼ੀ ਹੋਣ, ਪਰ ਜਦੋਂ ਕੋਈ ਹੋਰ ਖਾਊਗਾ ਉਹਨੂੰ ਸਵਾਦ ਲੱਗਣਗੀਆਂ, ਪਰ ਜਦੋਂ ਆਪਾਂ ਨੇ ਜਿਹੜਾ ਬਣਾਉਂਦਾ ਉਹ ਖਾਂਦਾ ਨਾ, ਉਹਨੂੰ ਉਹ ਚੀਜ਼ ਇੰਨੀ ਸਵਾਦ ਨਹੀਂ ਲੱਗੂਗੀ ਜਿੰਨੀ ਉਹਨੂੰ ਆਪਦੇ ਮਾਂ ਦੇ ਹੱਥ ਦੀ ਚੀਜ਼ ਸਵਾਦ ਲੱਗਦੀ ਹੈ ਨਾ। ਲੋ ਜੀ, ਇਹ ਤਾਂ ਬਣਾਈਆਂ ਸੀ ਆਪਾਂ ਨੇ ਫਰਮਾਇਸ਼ ਤੇ, ਰਵਨੀਤ ਦੀ ਫਰਮਾਇਸ਼ ਤੇ, ਵੱਡੀ ਫਰਮਾਇਸ਼।
ਹਾਂਜੀ, ਮੱਠੀਆਂ ਆਪਣੀਆਂ ਬਣ ਗਈਆਂ ਸਾਰੀਆਂ, ਇਹ 'ਚ ਪਾ ਕੇ ਰੱਖਤੀਆਂ ਸੀ ਆਪਾਂ ਨੇ। ਆ ਦੇਖੋ, ਬੰਦ ਕਰਕੇ ਰੱਖਤੀਆਂ ਸੀ ਵੀ ਚਲੋ ਉਹਨਾਂ ਤਾਂ ਗਰਮ ਰਹਿਣਗੀਆਂ। ਬਣੀਆਂ ਵਧੀਆ ਨੇ, ਬਹੁਤ ਸਵਾਦ ਬਣੀਆਂ ਨੇ। ਭਾਂਡੇ ਭੁੰਡੇ ਵੀ ਆਪਾਂ ਨੇ ਧੋਤੇ, ਰਸੋਈ ਵੀ ਕਰਤੀ ਸਾਫ਼। ਇਹਦੇ ਵਿੱਚ ਤੇਲ ਪਿਆ, ਹਜੇ ਠੰਡਾ ਹੋ ਜਾਂਦਾ, ਵੀ ਠੰਡਾ ਹੋ ਗਿਆ ਇਹਨੂੰ ਆਪਾਂ ਕੱਢ ਲਾਂਗੇ ਤੇ ਇਹ ਸਬਜ਼ੀ ਦੇ ਤੜਕੇ 'ਚ ਵੀ ਕੰਮ ਆ ਜਾਊਗਾ। ਇਹਨੂੰ ਆਪਾਂ ਕੰਮ ਲੈ ਲਾਂਗੇ ਤੇਲ ਦਾ। ਭਾਂਡੇ ਭੁੰਡੇ ਆਪਾਂ ਨੇ ਸਭ ਧੋਤੇ, ਹੋ ਗਏ ਵਿਹਲੇ। ਤੇ ਹੁਣ ਆਪਣੇ ਸੂਟ ਸਟਿਚ ਕਰਨ ਵਾਲੇ ਸਿਲਾਈ ਵਾਲੇ ਆਏ ਹੋਏ ਸੀਗੇ। ਪਹਿਲਾਂ ਵੀ ਅੱਠ ਨੌ ਸੂਟ ਆ ਗਏ ਸੀਗੇ, ਉਹ ਉਹਨਾਂ ਨੇ ਉਹਨਾਂ ਦੇ ਸਟਿਚ ਕਰਕੇ ਦਿੱਤੇ ਨੇ। ਪੂਰੇ ਦਸ ਸੂਟ ਸੀਗੇ, ਇੱਕੋ ਹੀ ਇੱਕ ਇੱਕ ਜਾਣੇ ਦੇ ਸੀਗੇ, ਸਕੂਲ ਦੇ ਸਕੂਲ ਦੇ ਵਿੱਚ ਲੱਗੇ ਹੋਏ ਨੇ ਉਹ, ਇਹਨਾਂ ਨਾਲ ਹੀ ਨੇ। ਤੇ ਹੁਣ ਇੱਕ ਸੂਟ ਉਹਨਾਂ ਦਾ ਹੋਰ ਉਹਨਾਂ ਨੇ ਭੇਜਿਆ ਸੀਗਾ ਤੇ ਇਹ ਵੀ ਸਟਿਚ ਹੋ ਗਿਆ ਤੇ ਤਰਪਾਈ ਰਹਿੰਦੀ ਹੁਣ ਆਪਾਂ ਇਹਤੇ ਤਰਪਾਈ ਕਰੀ ਜਾਂਦੇ ਹਾਂ ਤੇ ਇਹ ਸਟਿਚਿੰਗ ਹੋ ਗਿਆ। ਇੱਕ ਸੂਟ ਆਹ ਵਾਲਾ ਇਹ 'ਤੇ ਵੀ ਤਰਪਾਈ ਕਰਕੇ ਹਟੇ, ਹੁਣ ਇਹ 'ਤੇ ਤਰਪਾਈ ਕਰਤੀ, ਇਹ 'ਤੇ ਸਟਾਰਟ ਕਰੀ ਆ, ਥੋੜੀ ਜਿਹੀ ਰਹਿ ਗਈ, ਇਹ 'ਤੇ ਵੀ ਹੋ ਗਈ, ਘੇਰੇ ਤੇ ਇਕੱਲੀ ਗਲੇ ਗਲੇ ਤੇ ਰਹਿ ਗਈ। ਤੇ ਹੁਣ ਆਪਾਂ ਨੇ ਹਜੇ ਰੋਟੀ ਵੀ ਨਹੀਂ ਖਾਧੀ, ਰੋਟੀ ਖਾਣੀ ਆ। ਟਾਈਮ ਬਾਰਾਂ ਵੱਜ ਗਏ ਨੇ, ਰਵਨੀਤ ਆਊਗੀ ਸਾਢੇ ਬਾਰਾਂ, ਵੀ ਆਉਣ ਵਾਲੀ ਆ ਸਾਢੇ ਬਾਰਾਂ, ਬਸ ਹੁਣ ਹੋ ਜਾਣਗੇ, ਬਾਰਾਂ ਤਾਂ ਵੱਜ ਗਏ ਨੇ। ਤੇ ਇਹਦੇ ਵੀ ਹੁਣ ਆਪਾਂ ਤਰਪਾਈ ਕਰਕੇ ਦੁਆ ਚ ਇਹਨਾਂ ਨੂੰ ਪ੍ਰੈਸ ਕਰਕੇ ਪ੍ਰੈਸ ਕਰਕੇ ਤਿਆਰ ਹੋ ਜਾਣਗੇ, ਸੂਟ ਰੈਡੀ ਆ, ਪ੍ਰੈਸ ਮਾਰਨ ਵਾਲੀ ਰਹਿ ਜੂਗੀ ਕੱਲੀ। ਤੇ ਹੁਣ ਆਪਾਂ ਖਾਣੀ ਆ ਰੋਟੀ ਤੇ ਰਵਨੀਤ ਵੀ ਆਉਣ ਵਾਲੀ ਹੈ ਜੀ। ਆਪਾਂ ਬਲੌਗ ਦਾ ਕਰਦੇ ਇੱਥੇ ਐਂਡ। ਚੈਨਲ ਨੂੰ ਕਰ ਲਈ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਕਿੱਦਾਂ ਦਾ ਲੱਗਿਆ ਬਲੌਗ, ਤਾਂ ਕਿ ਸਾਨੂੰ ਸਪੋਰਟ ਮਿਲ ਸਕੇ, ਸਹਾਰਾ ਮਿਲ ਸਕੇ, ਤਾਂ ਕਿ ਅਗਲਾ ਬਲੌਗ ਫਿਰ ਛੇਤੀ ਤੋਂ ਛੇਤੀ ਲੈ ਕੇ ਆਇਆ ਕਰੀਏ। ਚਲੋ ਜੀ, ਓਕੇ।